चलते <laughs> हैं <laughs> लाग गया बोल दिया है वादा करने का मतलब पप्पू उठ करके सोकर के नहीं कहता पी लो पी लो चलो फिर जा बिना रहने का कोई ना था आया फुट में मारो नहीं कर दे भाई तू बड़े बोल रहा है मां मां सब लगा दे तू बड़े हो गए क्या समझ में का रोना है ਆ ਬੈਠੋ ਮੈਂ ਚਾਹ ਚਾਹ ਮੈਂ ਚਾਹ ਪੀਣ ਆਇਆ ਹਾਂ ਆ ਬਾਕੀ ਸਭ ਤੋਂ ਬਸ ਗੋਲ ਪਾਣੀ ਰੱਖੀ ਹੋਈ ਹੈ ਮੈਂ ਦੱਸ ਦਿਆਂ ਮੈਂ ਬੱਚ ਆ ਗਿਆ ਕਿ ਨਹੀਂ ਦੱਸਿਆ ਗਿਆ ਆ ਮਗਰ ਨੂੰ ਕਰਨਾ ਬਾਤਾ ਦੇਖੀ ਬਲਾ ਦੇ ਕਿ ਆਵੇ ਉਹ ਆਏ ਖੜੀ ਜਾਣ ਮਾਤਾ ਇਹ ਕੈਮਰਾ ਹੀ ਫੋਟੋ ਦਾ ਸਾਥ ਉਹ ਬੋਲੋ ਹੱਸੋਗੇ ਤਾਂ ਇਹ ਨਾ ਤੁਰ ਫਟੇ ਇੱਕ ਬਰੇਡ ਰਹੀ ਚੱਲੇ ਜਾ ਗਰ ਜੀ ਸਰ ਅੱਗੇ ਨਾ ਕਿਤੇ ਨਾ ਸਰ ਗੱਲ ਅੱਗੇ ਉਹ ਨਹੀਂ ਜੀ ਉਹ ਇਹਦੇ ਚਾਲੇ ਜੀ ਨਾ ਕੋਈ ਮੈਨ ਲੱਗਾ ਪੱਲੇ

Okay, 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 okay. huh? लांगे कर दू जा पदू जा ਨੇ ਉਰੇ ਪਾਰ ਬ੍ਰਹਮੰਡਾ ਤਾਰੇ ਤੇਰੀ ਤੇ ਤੇਰਾ ਆਧਾਰ ਹੈ ਤੂੰ ਹੈ ਤੂੰ ਲਈ ਢੋਲੇ ਲਈ ਗੁਰੂ ਜੀ ਦਾ ਖਾਲਸਾ ਬਾਈ ਜੀ ਦੇ ਚੱਪੇ ਅਜਿਨੇ ਗੁਰੂ ਅਖਤਿਆਰ ਜੀ ਮੰਝਣ ਦੇ ਬੈਠੇ ਨੇ ਜਾਂ ਕੁਰਸੀਆਂ ਤੇ ਬੈਠੇ ਨੇ ਉਹਨਾਂ ਪਰਸੀ ਬੇਨਤੀ ਹੈ ਜੋ ਸੇਪਨਾਲ ਦੇ ਵਿੱਚ ਆ ਕੇ ਗੁਰੂ ਆਪਤਾ ਜੀ ਦੇ ਪਵਿੱਤਰ ਕਰਨਾਂ ਦੇ ਸੰਕਲਪ ਆਂਦਵਾਰਾ ਫੇਰ ਇਹਨਾਂ ਗੁਰੂ ਪਰਣ ਬੇਨਤੀ ਹੈ क्योंकि इस टाइम भोगतरा हो लगा है अभी भी गुरु कुर्सियों कुर्सिया बैठे ने याजेंजे बैठे ने उन्हों प्रति बेनती है कि गलत तो संकोच आगे भोग सुनो वागुरु जी का खालसा वागू जी सपना तो वागुरु

के राम नानक सुनरे बना नरंग का दिन राम

सुंद

ਸਰਬ ਕਲਾ ਸੁਲੱਤੇ ਦੁਰਤੀ ਸਰਨ ਕੋ ਪ੍ਰਭੂ ਨਾਨਕ ਦੇਵਰ ਹੱਥ ਮੈਂ ਨਹੀਂ ਉਸਤਿਤ ਹੋਵਾਂ ਨੀ ਵਿਤਿਆਏ ਨਾਮੋ ਰਾਮ ਅਜਨ ਨਾਰਕ ਦੇਵ ਜੋ ਭਗਨੀ ਵਿਦੋਤੀ ਮੇਰੇ ਸਤਗੁਰ ਆਹਰ ਵਿੱਚ ਤੁਮ ਜਨ ਅਪੇ ਆਰੋ ਤੇ ਫਿਰ ਗੁਰ ਬਾਣਾ ਸੁਹਾਰ ਸਤਗੁਰ ਸੰਗੇ ਹੱਥੋਂ ਤਨ ਤਨ ਗੁਰੂ ਨਾਨਕ ਦੇਵ ਜੀ Yeah.